ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullanpur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ, ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ, ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤਾਂ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤਾਂ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ, ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤੇ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ DainikSavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ, ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤਾਂ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ, ਤੇ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤਾਂ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ, ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤਾਂ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ। ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤੇ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ, ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ ਫੋਨ ਆ ਜਿਹੜੇ ਬੰਦ ਆ ਰਹੇ ਸੀਗੇ, ਤਾਂ ਹੁਣ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਜ਼ਬਰ ਜਨਾਹ ਮਾਮਲੇ ਦੇ ਵਿੱਚ SHO Kulwinder Singh ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਧੰਨਵਾਦ ਹਿੰਮਤ ਤਮਾਮ ਜਾਣਕਾਰੀ ਲਈ। ਹੋਰ ਅਪਡੇਟ ਲਈ ਜੁੜੇ ਰਹਾਂਗੇ ਤੁਹਾਡੇ ਨਾਲ। ਇਹ ਸੀ ਮੇਰੇ ਸਹਿਯੋਗੀ ਹਿੰਮਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਜਗਰਾਉਂ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ, SHO Kulwinder ਨੂੰ ਸਸਪੈਂਡ ਕਰ ਦਿੱਤਾ ਗਿਆ। ਜ਼ਬਰ ਜਨਾਹ ਦਾ ਮਾਮਲਾ ਸੀਗਾ, ਮਹਿਲਾ constable ਦੇ ਨਾਲ ਜ਼ਬਰ ਜਨਾਹ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਿ police ਦੇ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ ਤੇ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ, ਮਹਿਲਾ constable ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਅਸ਼ਲੀਲ ਵੀਡੀਓ ਵੀ ਉਸਦੀ ਬਣਾਈ ਸੀਗੀ, ਜਿਸ ਤੋਂ ਬਾਅਦ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸਦੀ ਵੀਡੀਓ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੇ ਮਹਿਲਾ ਦੇ ਵੱਲੋਂ police ਨੂੰ ਸ਼ਿਕਾਇਤ ਦਰਜ ਕਰਵਾਈ ਗਈ ਤੇ ਹੁਣ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ।
ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਲੁਧਿਆਣਾ ਦੇ ਮੁੱਲਾਪੁਰ ਦਾਖਾ ਦੇ SHO ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਉੱਤੇ ਇਲਜ਼ਾਮ ਲੱਗੇ ਸੀ ਕਿ ਮਹਿਲਾ constable ਦੇ ਨਾਲ ਜ਼ਬਰ ਜਨਾਹ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿ ਉਸ ਦੀ ਇੱਕ ਅਸ਼ਲੀਲ ਵੀਡੀਓ ਵੀ ਬਣਾਈ ਗਈ ਸੀ, ਜਿਹੜੀ ਕਿ ਉਸ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ, ਮਹਿਲਾ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀ ਕਿ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦਿੱਤੀ ਜਾਵੇਗੀ, ਜਿਸ ਤੋਂ ਬਾਅਦ police ਦੇ ਵੱਲੋਂ ਵੱਡੀ ਕਾਰਵਾਈ ਕਰਦੇ ਹੋਏ SHO ਨੂੰ ਸਸਪੈਂਡ ਕਰ ਦਿੱਤਾ ਗਿਆ। ਮੇਰੇ ਨਾਲ ਮੇਰੇ ਸਹਿਯੋਗੀ ਲੁਧਿਆਣੇ ਤੋਂ ਜੁੜੇ ਨੇ। ਹਿੰਮਤ, ਕੀ ਹੈ ਪੂਰੀ ਇਸ ਬਾਰੇ ਤੁਹਾਡੇ ਕੋਲ ਜਾਣਕਾਰੀ?
ਜੀ ਬਿਲਕੁਲ ਭਾਵਨਾ, ਤੁਹਾਨੂੰ ਦੱਸ ਦਈਏ, ਆਪਣਾ SHO Mullapur ਦਾਖਾ ਦੇ ਕੁਲਵਿੰਦਰ ਸਿੰਘ ਨੂੰ ਜਗਰਾਉਂ police ਦੇ ਵੱਲੋਂ ਜਿਹੜਾ ਕਿ ਸਸਪੈਂਡ ਆਊਟ ਕੀਤਾ ਗਿਆ, ਕਿਉਂਕਿ ਜ਼ਬਰ ਜਨਾਹ ਮਾਮਲੇ ਦੇ ਵਿੱਚ FIR ਜਿਹੜੀ ਕਿ ਸਟੇਟ ਕ੍ਰਾਈਮ ਬਿਊਰੋ ਦੇ ਮੋਹਾਲੀ ਦੇ ਵੱਲੋਂ ਦਰਜ ਕੀਤੀ ਗਈ ਸੀ, ਜਿਸ ਤੋਂ ਬਾਅਦ ਲਗਾਤਾਰ dainiksavera ਦੇ ਵੱਲੋਂ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਜਿਹੜਾ ਕਿ ਚਲਾਇਆ ਗਿਆ, ਤਾਂ ਜਿਸ ਤੋਂ ਬਾਅਦ ਹੁਣ ਜਗਰਾਉਂ police ਦੀ ਹਰਕਤ ਦੇ ਵਿੱਚ ਆਈ ਹੈ ਤਾਂ ਉਹਨਾਂ ਦੇ ਵੱਲੋਂ SHO ਨੂੰ ਸਸਪੈਂਡ ਕੀਤਾ, ਕਿਉਂਕਿ ਪਹਿਲਾਂ ਜਿਹੜਾ SHO ਸੀਗਾ ਉਹ ਮੈਡੀਕਲ ਲੀਵ ਤੇ ਚੱਲ ਰਿਹਾ ਸੀਗਾ, ਜਿਸ ਤੋਂ ਬਾਅਦ ਜਿੱਦਾਂ ਹੀ ਇਸ ਖਬਰ ਨੂੰ ਨਸ਼ਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ police ਹਰਕਤ ਦੇ ਵਿੱਚ ਆਉਂਦੀ ਹੈ, ਤਾਂ ਹੁਣ SHO ਨੂੰ ਸਸਪੈਂਡ ਆਊਟ ਕਰ ਦਿੱਤਾ ਗਿਆ।
ਪੂਰਾ ਮਾਮਲਾ ਕੀ ਸੀ, ਇੱਕ ਵਾਰ ਵਿਸਥਾਰ ਨਾਲ ਸਾਡੇ ਦਰਸ਼ਕਾਂ ਨੂੰ ਦੱਸੋ ਕਿ ਪੂਰਾ ਮਾਮਲਾ ਕੀ ਸੀਗਾ।
ਬਿਲਕੁਲ ਭਾਵਨਾ, ਪਿਛਲੇ ਲੰਬੇ ਸਮੇਂ ਤੋਂ ਕਰੀਬ 2022 ਤੋਂ ਇੱਕ SHO Kulwinder Singh ਦੇ ਵੱਲੋਂ ਇੱਕ ਮਹਿਲਾ constable ਨੂੰ constable ਦੇ ਨਾਲ ਲਗਾਤਾਰ ਜਿਹੜਾ ਕਿ ਬਲਾਤਕਾਰ ਦਾ ਮਾਮਲਾ ਸੀਗਾ ਉਹ ਸਾਹਮਣੇ ਆਇਆ ਸੀਗਾ ਤੇ ਇੱਕ ਅਸ਼ਲੀਲ ਵੀਡੀਓ ਬਣਾ ਕੇ ਉਸ ਨੂੰ ਧਮਕੀਆਂ ਦਿੱਤੀਆਂ ਜਾਂਦੀਆਂ ਸੀਗੀਆਂ ਕਿ ਜੇਕਰ ਉਹ ਉਸ ਦੀ ਗੱਲ ਨਹੀਂ ਮੰਨੇਗੀ ਤਾਂ ਉਸ ਦੀ ਵੀਡੀਓ ਜਿਹੜੀ ਵਾਇਰਲ ਕਰ ਦੇਗਾ, ਜਿਸ ਤੋਂ ਬਾਅਦ ਲਗਾਤਾਰ 2022 ਤੋਂ ਲੈ ਕੇ ਕਈ ਸਾਲਾਂ ਤੱਕ ਉਸ ਨੂੰ ਆਪਣੀ ਹਵਸ ਦਾ ਸ਼ਿਕਾਰ ਆ ਉਹ ਬਣਾਉਂਦਾ ਰਿਹਾ SHO। ਤਾਂ ਜਿੱਥੇ ਜਿੱਥੇ ਵੀ ਤੈਨਾਤ ਹੋਇਆ ਉਸ ਤੋਂ ਬਾਅਦ ਤਾਂ ਉੱਥੇ ਉੱਥੇ ਹੀ ਉਹ ਮਹਿਲਾ constable ਨੂੰ ਬੁਲਾ ਕੇ ਤਾਂ ਉਸਦੇ ਨਾਲ ਜ਼ਬਰਦਸਤੀ ਉਸਦੇ ਨਾਲ ਜਿਹੜਾ ਕਿ ਬਲਾਤਕਾਰ ਕਰਦਾ ਰਿਹਾ। ਤਾਂ ਜਿਸ ਤੋਂ ਬਾਅਦ ਪੀੜਤ ਨੇ DGP punjab ਨੂੰ ਜਿਹੜੀ ਕਿ ਸ਼ਿਕਾਇਤ ਇਹ ਦਿੱਤੀ ਹੈ, ਤੇ ਜਿਸ ਦੀ ਇਨਵੈਸਟੀਗੇਸ਼ਨ ਹੋਣ ਤੋਂ ਬਾਅਦ ਸਟੇਟ ਕ੍ਰਾਈਮ ਬ੍ਰਾਂਚ ਬਿਊਰੋ ਦੇ ਵੱਲੋਂ ਮੋਹਾਲੀ ਦੇ ਵੱਲੋਂ SHO ਤੇ ਧਾਰਾ 376 ਦੀ ਜਿਹੜੀ ਕਿ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਤਾਂ ਜਿਸ ਤੋਂ ਪਹਿਲਾਂ ਹੀ SHO ਨੂੰ ਇਸ ਦੇ ਬਾਰੇ ਜਾਣਕਾਰੀ ਮਿਲ ਜਾਂਦੀ ਹੈ ਤਾਂ ਉਹ ਮੈਡੀਕਲ ਲੀਵ ਲੈ ਕੇ ਫਰਾਰ ਹੋ ਜਾਂਦਾ। ਤਾਂ ਉਸ ਤੋਂ ਬਾਅਦ ਲਗਾਤਾਰ ਹੀ ਉਹਨਾਂ ਦੇ